ਮੇਰੇ ਕੋਲ ਇਦਾਂ ਦੇ ਪੇਸ਼ੈਂਟ ਆਉਂਦੇ ਆ ਜਿਹੜੇ ਕਹਿੰਦੇ ਯਾਰ ਮਿੱਠੇ ਬਗੈਰ ਅਸੀਂ ਰਹਿ ਹੀ ਨਹੀਂ ਸਕਦੇ। ਜਦੋਂ ਵੀ ਅਸੀਂ ਕਿਸੇ ਵਿਆਹ ਮੰਗਣੇ ਅਸੀਂ ਜਾਂਦੇ ਆ, ਬਸ ਸਾਡੇ ਆਹ ਚੀਜ਼ਾਂ ਜਿਹੜੀਆਂ ਗੁਲਾਬ ਜਾਮਣਾ, ਬਰਫੀ ਦੇਖ ਸਾਰ ਮੂੰਹ 'ਚ ਪਾਣੀ ਆ ਜਾਂਦਾ ਹੈ। ਸ਼ਗਨ ਦਾ 500 ਰੁਪਏ ਦੇਣਾ ਹੈ, ਉਹ ਪੂਰਾ ਕਿਵੇਂ ਕਰਨਾ ਹੈ? ਕਹਿੰਦੇ ਯਾਰ ਇਹ ਤੋਂ ਕਿਵੇਂ ਖਹਿੜਾ ਛੁੱਟ ਸਕਦਾ ਹੈ?
ਠੀਕ ਹੈ।
ਠੀਕ ਹੈ, ਸਾਨੂੰ ਇਹ ਡਰ ਰਹਿੰਦਾ, ਘਰ ਦੇ ਸਾਨੂੰ ਕਹਿੰਦੇ ਨੇ ਮਿੱਠਾ ਨਾ ਖਾ ਭਾਈ, ਮਿੱਠਾ ਨਾ ਖਾ, ਤੈਨੂੰ ਸ਼ੂਗਰ ਹੋ ਜਾਊਗਾ। ਨਾ ਤਾਂ ਸ਼ੂਗਰ ਮਿੱਠਾ ਖਾਣ ਨਾ ਹੋਵੇ, ਨਾ ਮਿੱਠਾ ਛੱਡਣ ਨਾ ਹੋ ਘਟੇ।
ਅੱਛਾ।
ਠੀਕ, ਐਦਾਂ ਕੁਝ ਨਹੀਂ ਹੈਗਾ।
ਠੀਕ ਹੈ।
ਠੀਕ ਹੈ, ਉਹਨਾਂ ਨੂੰ ਘਰ ਦੇ ਰੋਕਦੇ ਆ। ਉਹ ਘਰੇ ਪਤਾ ਕੀ ਆਉਣ ਸਾਰ ਕਹਿੰਦੇ, ਚਾਹ ਫਿੱਕੀ ਬਣਾਓ ਮੇਰੀ।
ਹੂੰ
ਮਤਲਬ ਰਿਸ਼ਤੇਦਾਰੀ ਜਾਣ, ਚਾਹ ਫਿੱਕੀ।
ਹੂੰ ਹੂੰ
ਘਰ ਦੇ ਸਾਡੇ ਨਾਲ ਲੜਾਈ ਹੁੰਦੀ ਹੈ ਘਰੇ। ਜੇ ਵਾਈਫ ਨਾਲ ਗਈ ਹੈ ਤਾਂ ਵਾਈਫ ਲੜਦੀ ਹੈ ਵੀ ਉੱਥੇ ਜਾ ਕੇ ਗੁਲਾਬ ਜਾਮਣ ਨੂੰ ਗੇੜ ਦੇਣਾ, ਤੈਨੂੰ ਸ਼ੂਗਰ ਹੋ ਜੂ।
ਹੂੰ
ਉਹ ਮੈਂ ਕਿਹਾ ਭਾਈ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਜਾਂ ਬਹੁਤਾ ਮਿੱਠਾ ਖਾਵੋਗੇ ਤਾਂ ਵੀ ਤੁਹਾਡਾ ਸ਼ੂਗਰ ਨਹੀਂ ਵੱਧਦਾ।
ਠੀਕ ਹੈ।
ਸ਼ੂਗਰ ਸਾਡੇ ਹੋਰ ਜੀਵਨ ਸ਼ੈਲੀ 'ਚ ਡਿਪੈਂਡ ਹੈ। ਬਹੁਤ ਚੀਜ਼ਾਂ ਤੁਸੀਂ ਖਾਣਾ ਪੀਣਾ ਮੇਨਟੇਨ ਨਹੀਂ ਕਰਦੇ।
ਠੀਕ ਹੈ।
ਨੰਬਰ 1, ਜੇ ਤੁਸੀਂ ਖਾਣਾ ਪੀਣਾ ਸਹੀ ਨਹੀਂ ਕਰੋਗੇ, ਰੋਟੀ ਟਾਈਮ ਤੇ ਨਹੀਂ ਖਾਓਗੇ, ਇਹ ਵੀ ਹੈ।
ਹੂੰ
ਮੇਰੇ ਕੋਲ ਇਦਾਂ ਦੇ ਪੇਸ਼ੈਂਟ ਆਉਂਦੇ ਆ ਜਿਹੜੇ ਕਹਿੰਦੇ ਯਾਰ ਮਿੱਠੇ ਬਗੈਰ ਅਸੀਂ ਰਹਿ ਹੀ ਨਹੀਂ ਸਕਦੇ।
ਹੂੰ
ਜਦੋਂ ਵੀ ਅਸੀਂ ਕਿਸੇ ਵਿਆਹ ਮੰਗਣੇ ਅਸੀਂ ਜਾਂਦੇ ਆ, ਬਸ ਸਾਡੇ ਆਹ ਚੀਜ਼ਾਂ ਜਿਹੜੀਆਂ ਗੁਲਾਬ ਜਾਮਣਾ, ਬਰਫੀ ਦੇਖ ਸਾਰ ਮੂੰਹ 'ਚ ਪਾਣੀ ਆ ਜਾਂਦਾ।
ਹੂੰ ਹੂੰ ਹੂੰ
ਸਾਨੂੰ ਇਹ ਰਹਿੰਦਾ ਵੀ ਜਿਹੜਾ ਸ਼ਗਨ ਦਾ 500 ਰੁਪਏ ਦੇਣਾ ਹੈ, ਉਹ ਪੂਰਾ ਕਿਵੇਂ ਕਰਨਾ ਹੈ? ਕਹਿੰਦੇ ਯਾਰ ਇਹ ਤੋਂ ਕਿਵੇਂ ਖਹਿੜਾ ਛੁੱਟ ਸਕਦਾ ਹੈ?
ਠੀਕ ਹੈ।
ਠੀਕ ਹੈ, ਸਾਨੂੰ ਇਹ ਡਰ ਰਹਿੰਦਾ, ਘਰ ਦੇ ਸਾਨੂੰ ਕਹਿੰਦੇ ਨੇ ਮਿੱਠਾ ਨਾ ਖਾ ਭਾਈ, ਮਿੱਠਾ ਨਾ ਖਾ, ਤੈਨੂੰ ਸ਼ੂਗਰ ਹੋ ਜਾਊਗਾ।
ਹੂੰ
ਕਹਿੰਦਾ ਮੈਂ ਕਿਹਾ ਸ਼ੂਗਰ ਨਾ ਤਾਂ ਸ਼ੂਗਰ ਮਿੱਠਾ ਖਾਣ ਨਾ ਹੋਵੇ, ਨਾ ਮਿੱਠਾ ਛੱਡਣ ਨਾ ਹੋ ਘਟੇ।
ਅੱਛਾ।
ਠੀਕ, ਐਦਾਂ ਕੁਝ ਨਹੀਂ ਹੈਗਾ।
ਠੀਕ ਹੈ।
ਠੀਕ ਹੈ, ਇਹ ਤੁਹਾਡਾ ਹੈ ਜੀਵਨ ਸ਼ੈਲੀ ਤੇ ਡਿਪੈਂਡ ਹੈ। ਉਹਨਾਂ ਨੂੰ ਘਰ ਦੇ ਰੋਕਦੇ ਆ। ਉਹ ਘਰੇ ਪਤਾ ਕੀ ਆਉਣ ਸਾਰ ਕਹਿੰਦੇ, ਚਾਹ ਫਿੱਕੀ ਬਣਾਓ ਮੇਰੀ।
ਹੂੰ
ਮਤਲਬ ਰਿਸ਼ਤੇਦਾਰੀ ਜਾਣ, ਚਾਹ ਫਿੱਕੀ।
ਹੂੰ ਹੂੰ
ਜਦੋਂ ਆਹ ਚੀਜ਼ ਰੱਖੀ ਹੁੰਦੀ ਹੈ, ਉਹ ਐ ਦੋ ਦੋ ਕਰਕੇ ਚੱਕਦੇ ਆ ਹੈ ਗੁਲਾਬ ਜਾਮਣ ਹੋਰ।
ਹੂੰ
ਉਹ ਫਿਰ ਮੈਨੂੰ ਕਹਿੰਦੇ ਯਾਰ ਘਰੇ ਜਦੋਂ ਜਾਂਦੇ ਆ, ਘਰ ਦੇ ਸਾਡੇ ਨਾਲ ਲੜਾਈ ਹੁੰਦੀ ਹੈ ਘਰੇ।
ਹੂੰ ਹੂੰ
ਜੇ ਵਾਈਫ ਨਾਲ ਗਈ ਹੈ ਤਾਂ ਵਾਈਫ ਲੜਦੀ ਹੈ ਵੀ ਉੱਥੇ ਜਾ ਕੇ ਗੁਲਾਬ ਜਾਮਣ ਨੂੰ ਗੇੜ ਦੇਣਾ, ਤੈਨੂੰ ਸ਼ੂਗਰ ਹੋ ਜੂ।
ਹੂੰ
ਉਹ ਮੈਂ ਕਿਹਾ ਭਾਈ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਜਾਂ ਬਹੁਤਾ ਮਿੱਠਾ ਖਾਵੋਗੇ ਤਾਂ ਵੀ ਤੁਹਾਡਾ ਸ਼ੂਗਰ ਨਹੀਂ ਵੱਧਦਾ।
ਠੀਕ ਹੈ। ਹੂੰ
ਜੇ ਤੁਸੀਂ ਘੱਟ ਖਾਓਗੇ ਤਾਂ ਤੁਹਾਡਾ ਸ਼ੂਗਰ ਘਟਦਾ ਨਹੀਂ।
ਠੀਕ ਹੈ।
ਸ਼ੂਗਰ ਇਹ ਜੀ ਕੋਈ ਚੀਜ਼ ਨਹੀਂ ਹੈ।
ਨਹੀਂ, ਫਿਰ ਸ਼ੂਗਰ ਹੁੰਦੀ ਕਿਵੇਂ ਜੀ?
ਸ਼ੂਗਰ ਸਾਡੇ ਹੋਰ ਜੀਵਨ ਸ਼ੈਲੀ 'ਚ ਡਿਪੈਂਡ ਹੈ। ਬਹੁਤ ਚੀਜ਼ਾਂ ਤੁਸੀਂ ਖਾਣਾ ਪੀਣਾ ਮੇਨਟੇਨ ਨਹੀਂ ਕਰਦੇ।
ਠੀਕ ਹੈ।
ਨੰਬਰ 1, ਜੇ ਤੁਸੀਂ ਖਾਣਾ ਪੀਣਾ ਸਹੀ ਨਹੀਂ ਕਰੋਗੇ, ਰੋਟੀ ਟਾਈਮ ਤੇ ਨਹੀਂ ਖਾਓਗੇ, ਇਹ ਵੀ ਹੈ।
ਹੂੰ ਠੀਕ ਹੈ।
ਸ਼ੂਗਰ ਖਾਣ ਦੇ ਕਾਰਨ ਹੋਰ ਨੇਗੇ।
ਠੀਕ ਹੈ।
ਠੀਕ ਹੈ, ਟੈਨਸ਼ਨ ਹੋਣਾ, ਟੈਨਸ਼ਨ ਨਾਲ ਵੀ ਸ਼ੂਗਰ ਵੱਧਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ ਨਾ, ਬਹੁਤ ਬੰਦੇ ਬਹੁਤ ਜ਼ਿਆਦਾ ਫਿਜ਼ੀਕਲ ਵਰਕ ਹੁੰਦਾ ਤੇ ਲੋਡ ਤੋਂ ਟੈਨਸ਼ਨ ਲੈ ਕੇ ਬੈਠੇ ਹੁੰਦੇ ਆ, ਉਹਨਾਂ ਨੂੰ ਸ਼ੂਗਰ ਹੋਣ ਦੇ ਚਾਂਸ ਹੈ।
ਠੀਕ ਹੈ। ਠੀਕ ਹੈ।
ਮਿੱਠਾ ਖਾਣ ਨਾਲ ਸ਼ੂਗਰ ਨਹੀਂ ਹੁੰਦਾ, ਸ਼ੂਗਰ ਦੇ ਹੋਰ ਕਾਰਨ ਹੈਗੇ।
ਠੀਕ ਹੈ। ਠੀਕ ਹੈ।
ਸ਼ੂਗਰ ਹੋਣ ਦੇ ਹੋਰ ਕਾਰਨ ਨੇ ਕਸਰਤ ਨਾ ਕਰਨਾ। ਜਿਹੜੇ ਬੰਦੇ ਫਿਜ਼ੀਕਲ ਵਰਕ ਕੋਈ ਨਹੀਂ ਕਰਦੇ, ਸਾਰਾ ਦਿਨ ਬੈਠੇ ਰਹਿੰਦੇ ਆ, ਸਾਰਾ ਦਿਨ ਵੱਡੇ ਵੱਡੇ ਢਿੱਡ ਹੋ ਜਾਂਦੇ ਉਹਨਾਂ ਦੇ, ਖਾਈ ਜਾਣਾ ਖਾਈ ਜਾਣਾ ਖਾਈ ਜਾਣਾ।
ਠੀਕ ਹੈ। ਹਾਂਜੀ। ਹੂੰ ਹੂੰ
ਠੀਕ ਹੈ, ਉਸ ਤੋਂ ਬਾਅਦ ਫਿਰ ਵਰਕ ਉਹਨਾਂ ਨੂੰ ਵੀ ਕਰਨਾ ਨਹੀਂ, ਸਵੇਰੇ ਸੈਰ ਨਹੀਂ ਕਰਨੀ, ਹਾਰਡ ਵਰਕ ਕੋਈ ਕਰਨਾ ਨਹੀਂ, ਇਹ ਵੀ ਕਾਰਨ ਹੈ ਸ਼ੂਗਰ।
ਠੀਕ ਹੈ।
ਮਿੱਠਾ ਖਾਣ ਦਾ ਜ਼ਰੂਰੀ ਨਹੀਂ ਵੀ ਮਿੱਠਾ ਖਾਣ ਨਾਲ ਸ਼ੂਗਰ ਹੋਊਗਾ। ਪਾਣੀ ਦਾ ਜੇ ਤੁਹਾਡਾ ਮਿੱਠਾ ਖਾਣ ਨੂੰ ਦਿਲ ਕਰਦਾ ਹੈ,
ਮਤਲਬ ਕ੍ਰੇਵਿੰਗ ਹੁੰਦੀ ਹੈ, ਤੋੜ ਲੱਗਦੀ ਹੈ, ਠੀਕ ਹੈ।
ਕ੍ਰੇਵਿੰਗ ਹੁੰਦੀ ਹੈ। ਤੁਸੀਂ ਕੁਝ ਨਹੀਂ ਕਰਨਾ, ਗੁਣਗੁਣਾ ਜਿਹਾ ਪਾਣੀ ਲੈਣਾ, ਗਰਮ ਪਾਣੀ ਦਾ ਗਲਾਸ ਨਿੱਘਾ ਜਿਹਾ।
ਠੀਕ ਹੈ।
ਪੀ ਲਓ, ਤੁਹਾਡੀ ਕ੍ਰੇਵਿੰਗ ਹਟ ਜਾਏਗੀ।
ਅੱਛਾ।
ਮਿੱਠਾ ਖਾਣ ਨੂੰ ਦਿਲ ਹੀ ਨਹੀਂ ਕਰੇਗਾ।
ਇਹ ਅਜ਼ਮਾਇਆ ਹੋਇਆ ਟੋਟਕਾ ਜੀ?
ਬਿਲਕੁਲ ਬਿਲਕੁਲ ਬਿਲਕੁਲ। ਮੈਨੂੰ ਵੀ ਇਦਾਂ ਹੀ ਹੁੰਦਾ, ਜੇ ਮਿੱਠਾ ਮੈਂ ਵੀ ਬਹੁਤ ਖਾਂਦਾ ਹੁੰਦਾ ਸੀਗਾ ਪਹਿਲਾਂ ਆਪ।
ਠੀਕ ਹੈ।
ਹੁਣ ਮੈਨੂੰ ਮਿੱਠਾ ਮੈਂ ਬਿਲਕੁਲ ਹੀ ਨੇੜੇ ਨਹੀਂ ਜਾਂਦਾ।
ਠੀਕ ਹੈ।
ਜੇ ਦਿਲ ਕਰਦਾ ਹੈ, ਆਪਾਂ ਉਹਦੀ ਕਹਿੰਦੇ ਲਿਆ ਮੁੰਡਾ ਇੱਕ ਨਿੱਘਾ ਜਿਹਾ ਪਾਣੀ ਦਾ ਗਲਾਸ ਯਾਰ। ਪਾਣੀ ਪੀਂਦੇ ਆ, ਬਸ ਸੈੱਟ ਹੈ।
ਕੀ ਬਾਤ।
ਪਰ ਫਿਰ ਵੀ ਜੇ ਜ਼ਿਆਦਾ ਜ਼ਰੂਰਤ ਪਵੇ ਤਾਂ ਮੇਰੇ ਕੋਲੇ ਆ ਡਾਇਬਨੋ ਨਾਂ ਦੀ ਇੱਕ ਮੈਡੀਸਨ ਹੈ।
ਇਹ ਕੀ ਹੈ ਜੀ?
ਇਹ ਸਪਲੀਮੈਂਟ ਹੈ, ਫੂਡ ਸਪਲੀਮੈਂਟ ਹੈ।
ਠੀਕ ਹੈ।
ਜਿਹੜਾ ਅਸੀਂ 18 ਜੜੀ ਬੂਟੀਆਂ ਨਾਲ ਤਿਆਰ ਕੀਤਾ ਹੋਇਆ।
ਠੀਕ ਹੈ।
ਜੇ ਤੁਹਾਡਾ ਮਿੱਠਾ ਖਾਣ ਨੂੰ ਮਨ ਕਰਦਾ ਹੈ ਤਾਂ ਤੁਸੀਂ ਇਹਦੀਆਂ ਦੋ ਬੂੰਦਾਂ ਜੀਭ ਤੇ ਸਿੱਟ ਕੇ ਨਿੱਘਾ ਜਿਹਾ ਪਾਣੀ ਪੀ ਲਓ। ਮਿੱਠਾ ਖਾਣ ਨੂੰ ਫਿਰ ਦਿਲ ਹੀ ਨਹੀਂ ਕਰੇਗਾ।
ਅੱਛਾ।
ਹਾਂ, ਇੱਕ ਗੱਲ ਹੋਰ ਹੈ ਕਿ ਕੋਈ ਤੁਹਾਡਾ ਮਿੱਠੇ ਦਾ ਸ਼ੌਕੀਨ ਵਿਆਹ 'ਚ ਜਾਣਾ ਚਾਹੁੰਦਾ ਹੈ, ਠੀਕ ਹੈ, ਉਹਦੀ ਜੀਭ ਤੇ ਦੋ ਬੂੰਦਾਂ ਪਾ ਕੇ ਮਿੱਠੇ ਦਾ ਪਾਣੀ ਦਾ ਗਲਾਸ ਪਿਲਾ ਦਿਓ, ਜਾਏਗਾ ਮਿੱਠੇ ਵੱਲ ਝਾਕੇਗਾ ਹੀ ਨਹੀਂ। ਉਹ ਨਹੀਂ ਤਾਂ ਵਿਆਹ 'ਚ ਸਟਾਲਾਂ ਤੇ ਮਿੱਠਾ ਹੀ ਦੇਖਦਾ ਰਹਿੰਦਾ ਵੀ ਮਿੱਠਾ ਕਿੱਥੇ ਜ਼ਿਆਦਾ ਪਿਆ। ਉਹਨੂੰ ਪਹਿਲਾਂ ਹੀ ਇਹ ਦੋ ਬੂੰਦਾਂ ਪਿਲਾ ਦਿਓ।
ਠੀਕ ਹੈ।
ਮਿੱਠਾ ਜਾਏਗਾ ਹੀ ਨਹੀਂ ਮਿੱਠੇ ਵੱਲ। ਇਹ ਲਿਕੁਇਡ ਹੈ ਫੂਡ ਸਪਲੀਮੈਂਟ ਹੈ।
ਜੀ,
ਐਦਾਂ ਤੁਸੀਂ ਕਰਨਾ,
1, 2, 3।
ਲੈ। ਜਦੋਂ ਮਿੱਠੇ ਤੋੜ ਲੱਗੇ, ਐਦਾਂ ਪਾਣੀ ਦਾ ਗਲਾਸ ਪੀ ਲਓ।
ਓਏ ਹੋਏ। ਕੋਸਾ ਜਿਹਾ।
ਕੋਸਾ ਜਿਹਾ।
ਠੀਕ ਹੈ। ਤੋੜ ਹਟ ਜੂ ਮਿੱਠੇ ਦੀ?
ਬਿਲਕੁਲ, ਦਿਲ ਹੀ ਨਹੀਂ ਕਰੇਗਾ।
ਉਹ ਕਿਉਂ ਜੀ?
ਬਸ ਇਹਦੇ ਵਿੱਚ ਸਪਲੀਮੈਂਟ ਇਹੋ ਜਿਹੀ ਜੜੀ ਬੂਟੀਆਂ ਪਾਈਆਂ ਨੇ, ਦੇਸੀ ਜੜੀ ਬੂਟੀਆਂ ਦਾ ਅਰਕ ਹੈ ਇਹ।
ਠੀਕ ਹੈ।
ਠੀਕ ਹੈ। ਐਸੈਂਸ਼ੀਅਲ ਆਇਲ ਚ ਬਣਿਆ ਹੋਇਆ।
ਠੀਕ ਹੈ।
ਦਿਲ ਹੀ ਨਹੀਂ ਕਰਦੀ ਮਿੱਠਾ ਖਾਣ ਨੂੰ, ਬਿਲਕੁਲ ਦਿਲ ਨਹੀਂ ਕਰਦਾ। ਮੈਂ ਆਪ ਕਹਿੰਦਾ ਵੀ ਜਦੋਂ ਮੈਂ ਉਹ ਕਰਦਾ ਸੀਗਾ, ਮੇਰਾ ਵੀ ਬਹੁਤ ਦਿਲ ਕਰਦਾ ਸੀ।
ਠੀਕ ਹੈ।
ਘਰ ਦੇ ਮੈਨੂੰ
ਫਿਰ ਪ੍ਰੋਬਲਮ ਕੀ ਆਉਂਦੇ ਨੇ ਜਿਹੜਾ ਮਿੱਠਾ ਬੰਦਾ ਵੱਧ ਖਾਂਦਾ ਜੀ?
ਪ੍ਰੋਬਲਮ ਆਉਣ ਵਾਲੇ ਨਾਲ ਕਿਡਨੀ ਫੇਲ ਹੋ ਜਾਂਦੀ ਹੈ, ਹਾਰਟ ਤੇ ਹੁੰਦਾ ਹੈ, ਲੀਵਰ, ਅੱਖਾਂ ਦੀ ਸਰੀਰਕ ਕਮਜ਼ੋਰੀ, ਠੀਕ ਹੈ, ਮਰਦਾਨਾ ਪਾਵਰ ਕਮ ਹੋ ਜਾਣਾ।
ਠੀਕ ਹੈ।
ਤੇ ਕਈਆਂ ਦੇ ਜ਼ਖਮ ਹੋ ਜਾਂਦੇ ਨੇ ਮਿੱਠਾ ਖਾਣ ਨਾਲ ਜ਼ਖਮ ਹੋਣ ਲੱਗ ਜਾਂਦੇ ਨੇ, ਸ਼ੂਗਰ ਵੱਧ ਜਾਂਦਾ ਹੈਗਾ।
ਮਿੱਠਾ ਖਾਣ ਨਾਲ। ਠੀਕ ਹੈ।
ਸ਼ੂਗਰ ਵੱਧ ਜਾਂਦਾ ਹੈਗਾ, ਜ਼ਿਆਦਾ ਮਿੱਠਾ ਖਾਊਗਾ ਤਾਂ ਫਿਜ਼ੀਕਲ ਵਰਕ ਕੋਈ ਕਰੇਗਾ ਨਹੀਂ।
ਠੀਕ ਹੈ।
ਠੀਕ ਹੈ ਨਾ, ਆਪਣੀ ਜੀਵਨ ਸ਼ੈਲੀ ਤੇ ਜਿਹੜਾ ਖਾਣਾ ਪੀਣਾ ਉਹਨੂੰ ਸੈੱਟ ਨਹੀਂ ਕਰੇਗਾ।
ਠੀਕ ਹੈ।
ਤਾਂ ਫਿਰ ਸ਼ੂਗਰ ਹੋਣਾ ਹੀ ਹੋਣਾ, ਫਿਰ ਸ਼ੂਗਰ ਹੋਣ ਦੇ ਚਾਂਸ ਹੈਗੇ ਹੀ ਹੈਗੇ। ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਅਜਮਾ ਕੇ ਤੇ ਦੇਖੋ।
ਜੀ ਜੀ।
ਫਾਰੂਕੀ ਸਾਹਿਬ ਬਹੁਤ ਆ, ਸਾਡੇ ਸੁਖਵਿੰਦਰ ਜੀ ਖੜੇ ਆ, ਇਹਨਾਂ ਨੇ ਅਜਮਾਇਆ ਵਾ।
ਅੱਛਾ।
ਆਹ ਮੇਰੇ ਕੋਲੇ ਜੇ ਸ਼ੂਗਰ ਵੀ ਹੋ ਜੇ ਕਿਸੇ ਨੂੰ, ਆਹ ਸੀ ਬਕਥੌਰਨ ਦਾ ਜੂਸ ਹੈ ਜਿਹੜਾ, ਉਹਨੂੰ ਸਵੇਰੇ ਖਾਲੀ ਪੇਟ ਇੱਕ ਚਮਚ ਦੇ ਦਿਓ, ਸ਼ੂਗਰ ਲੈਵਲ ਇਦਾਂ ਡਾਊਨ ਆਊਗਾ ਤੇ ਮਿੱਠਾ ਖਾਣ ਨੂੰ ਦਿਲ ਹੀ ਨਹੀਂ ਕਰਨ ਦੇਣਾ।
ਹਾਂਜੀ। ਠੀਕ ਹੈ।
ਹੋ ਗਿਆ ਕੰਮ ਫਿਰ, ਸੈੱਟ ਹੋ ਗਿਆ ਬੰਦਾ। ਮੈਂ ਤਾਂ ਉਹਨਾਂ ਨੂੰ ਕਹੂੰਗਾ ਭਾਈ ਤੁਸੀਂ ਇਹ ਜਿਹੜਾ ਹੈ, ਜਾਂ ਤਾਂ ਤੁਸੀਂ ਤੁਹਾਡੇ ਘਰ 'ਚ ਕੋਈ ਪ੍ਰੋਬਲਮ ਹੈਗੀ ਆ, ਤੁਸੀਂ ਪਾਣੀ ਲੈ ਲਿਆ ਕਰੋ।
ਠੀਕ ਹੈ।
ਗੁਣਗੁਣਾ ਜਿਹਾ ਪਾਣੀ ਲੈਣ ਲੱਗ ਜਾਓ, ਜਿਹੜੇ ਕਈ ਅਫੋਰਡ ਨਹੀਂ ਕਰ ਸਕਦੇ।
ਠੀਕ ਹੈ।
ਠੀਕ ਹੈ, ਕਈ ਮੇਰੇ ਗਰੀਬ ਪਰਿਵਾਰ ਇਹੋ ਜਿਹੇ ਹੈਗੇ ਆ ਜਿਹੜੇ ਵਿਚਾਰੇ ਨਹੀਂ ਪੈਸਾ ਖਰਚ ਸਕਦੇ, ਉਹ ਆਪਣਾ ਇੱਕ ਪਾਣੀ ਦਾ ਨਿੱਘਾ ਜਿਹਾ ਪਾਣੀ ਪੀ ਲੈਣ ਜਦੋਂ ਸ਼ੂਗਰ ਨੂੰ ਦਿਲ ਕਰੇ।
ਠੀਕ ਹੈ।
ਤੇ ਬਾਕੀ ਜਿਹੜੇ ਮੇਰੇ ਭੈਣ ਭਰਾ ਹੋਰ ਹੈਗੇ ਜਿਨ੍ਹਾਂ ਦਾ ਕਹਿੰਦੇ ਵੀ ਅਸੀਂ ਸ਼ੂਗਰ ਖਾਧੇ ਬਗੈਰ ਰਹਿ ਹੀ ਨਹੀਂ ਸਕਦੇ, ਮਿੱਠੇ ਬਗੈਰ ਰਹਿ ਹੀ ਨਹੀਂ ਸਕਦੇ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਆਹ ਇੱਕ ਸੀਸੀ ਲੈ ਜਾਓ।
ਠੀਕ ਹੈ।
ਇਹਨੂੰ ਵਰਤੋ, ਆਪਣੇ ਨਾਲ ਹੀ ਗੱਡੀ 'ਚ ਰੱਖੋ।
ਠੀਕ ਹੈ।
ਆਪਣੇ ਬੈਗ 'ਚ ਰੱਖੋ। ਜਦੋਂ ਤੁਹਾਡਾ ਕਿਤੇ ਵਿਆਹ ਸ਼ਾਦੀ ਕਿਸੇ ਪ੍ਰੋਗਰਾਮ ਤੇ ਜਾਣ ਨੂੰ ਦਿਲ ਕਰਦਾ ਹੈ,
ਜਾਂ ਵੈਸੇ ਵੀ ਮਿੱਠਾ ਖਾਣ ਨੂੰ ਦਿਲ ਕਰਦਾ
ਮਿੱਠਾ ਦੇਣ ਨੂੰ ਦਿਲ ਕਰਦਾ, ਇਹਦੀਆਂ ਦੋ ਬੂੰਦਾਂ ਪਾ ਲਓ, ਬਸ ਤੁਹਾਡਾ ਮਿੱਠਾ ਖਾਣ ਨੂੰ ਦਿਲ ਹੀ ਨਹੀਂ ਕਰੇਗਾ।
ਓਕੇ।
ਦਿਲ ਨਹੀਂ ਕਰੇਗਾ, ਸ਼ੂਗਰ ਨਹੀਂ ਹੋਏਗੀ।
ਮਤਲਬ ਮਿੱਠੇ ਵਾਲੀ ਪੂਰਤੀ ਇਹ ਆਪਣੇ ਆਪ ਕਰਦੀ ਰਹੇਗੀ।
ਹਾਂ, ਮਿੱਠੇ ਨਾਲ 70% ਲੋਕਾਂ ਨੂੰ ਸ਼ੂਗਰ ਹੋਣਾ ਲਾਜ਼ਮੀ ਹੈ।
ਜਿਹੜੇ ਮਿੱਠਾ ਜ਼ਿਆਦਾ
ਜਿਹੜੇ ਹਟਦੇ ਹੀ ਨਹੀਂ ਹਨ, ਮਿੱਠਾ ਖਾਂਦੇ ਹੀ ਹਟਦੇ ਹੀ ਨਹੀਂ। ਬਹੁਤ ਮੇਰੇ ਨਾਲ ਆ ਕੇ ਗੱਲਾਂ ਕਰਦੇ, ਕਹਿੰਦੇ ਯਾਰ ਮਿੱਠਾ ਕੀ ਕਰੀਏ, ਮਿੱਠਾ ਖਾਣ ਨੂੰ ਦਿਲ ਤਾਂ ਨਹੀਂ, ਜਦੋਂ ਘਰ ਦੇ ਕਹਿੰਦੇ ਨਹੀਂ ਖਾਣਾ, ਪਰ ਦਿਲ ਕਰਦਾ ਬਹੁਤ ਹੈ, ਉਹਦਾ ਕੀ ਹੱਲ ਕਰੀਏ?
ਜੀ ਜੀ।
ਉਹਦੇ ਲਈ ਫਿਰ ਅਸੀਂ ਇਹ ਹੱਲ ਕੱਢਿਆ।
ਠੀਕ ਹੈ।
ਵੀ ਭਾਈ ਉਹ ਦੋ ਬੂੰਦਾਂ ਛੱਡ ਲਓ ਜੀਭ ਤੇ, ਪਰ ਤੁਹਾਡਾ ਦਿਲ ਹੀ ਨਹੀਂ ਕਰੇਗਾ। ਬਿਲਕੁਲ ਬਿਲਕੁਲ ਸ਼ੂਗਰ ਵਾਲਾ ਵੀ ਲੈ ਸਕਦਾ, ਜਿਹਨੂੰ ਨਹੀਂ ਸ਼ੂਗਰ ਉਹ ਵੀ ਲੈ ਸਕਦਾ।
ਅੱਛਾ।
ਕੋਈ ਇਦਾਂ ਦੀ ਕੋਈ ਦਿੱਕਤ ਹੀ ਨਹੀਂ।
ਸ਼ੂਗਰ ਘੱਟ ਕਰੂ ਇਹ?
ਬਿਲਕੁਲ ਘੱਟ ਕਰੇਗਾ। ਸ਼ੂਗਰ ਵਾਲਾ ਪੇਸ਼ੈਂਟ ਹੈ, ਜੇ ਉਹਨੇ ਲੈਣਾ ਤਾਂ ਤਿੰਨ ਬੂੰਦਾਂ ਸਵੇਰੇ ਖਾਲੀ ਪੇਟ ਲੈ ਲੇ।
ਠੀਕ ਹੈ।
ਸ਼ਾਮ ਨੂੰ ਖਾਣਾ ਖਾਣ ਤੋਂ ਘੰਟਾ ਫੇਰ ਦੋ ਬਾਅਦ ਲੈ ਲੇ।
ਠੀਕ ਹੈ।
ਤਾਂ ਉਹ ਏਦਾਂ ਲੈ ਲੇ।
ਸ਼ੂਗਰ ਨਿਯਮਿਤ ਹੋ ਜੂ?
ਬਿਲਕੁਲ ਕੰਟਰੋਲ ਆਏਗੀ।
ਠੀਕ ਹੈ।
ਬਿਲਕੁਲ ਕੰਟਰੋਲ ਆਏਗੀ।
ਕਿੰਨੇ ਦਿਨਾਂ 'ਚ
ਲੱਗ ਜਾਏਗੀ? ਜਿੰਨੇ ਜ਼ਿਆਦਾ ਸ਼ੂਗਰ ਵਧੀ ਹੋਈ ਹੈ ਤਾਂ ਲੱਗ ਜਾਏਗਾ ਮਹੀਨਾ 2 ਮਹੀਨੇ ਤਾਂ ਲੱਗ ਹੀ ਜਾਂਦੇ ਆ ਸ਼ੂਗਰ ਕੰਟਰੋਲ ਹੋਣ ਨੂੰ। ਉਹਦੇ ਨਾਲ ਜੇ ਸੀ ਬਕਥੌਰਨ ਦਾ ਜੂਸ ਲੈਣ ਲੱਗ ਜੇ ਤਾਂ ਹੋਰ ਜਲਦੀ ਛੇਤੀ ਰਿਜ਼ਲਟ ਆਏਗਾ।
ਠੀਕ ਹੈ।
ਇਹਦੇ ਨਾਲ ਤੁਹਾਡੇ ਜਿਹੜੀ ਸਰੀਰ ਦੀਆਂ ਹੋਰ ਬਿਮਾਰੀਆਂ ਨੇ, ਇਹਨੇ ਉਹਨਾਂ ਨੂੰ ਵੀ ਕੰਟਰੋਲ ਕਰ ਲੈਣਾ। ਗੋਡੇ ਤੇ ਗਰੀਸ ਲਗਾਓ, ਦਰਦ ਤੋਂ ਛੁਟਕਾਰਾ ਪਾਓ।
ਮਤਲਬ ਜਿਨ੍ਹਾਂ ਨੇ ਮਿੱਠਾ ਖਾ ਕੇ।
ਹਾਂ, ਸ਼ੂਗਰ ਹੋਣ ਨਾਲ ਜਾਂ ਮਿੱਠਾ ਖਾ ਖਾ ਕੇ ਆਪਣੇ ਮੋਢੇ ਸਰੀਰ ਜਾਮ ਕਰੀ ਬੈਠੇ ਆ। ਆਉਂਦੇ ਆ ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਵੀ ਆਉਂਦੇ ਆ, ਸ਼ੂਗਰ ਵਾਲੇ ਆਉਂਦੇ ਆ, ਕਹਿੰਦੇ ਬਾਈ ਸ਼ੂਗਰ ਕਰਕੇ ਮੇਰਾ ਮੋਢਾ ਜਾਮ ਹੋ ਗਿਆ, ਮੇਰਾ ਗੋਡਾ ਜਾਮ ਹੋ ਗਿਆ, ਮੇਰੀਆਂ ਪਿੰਨਣੀਆਂ ਜਾਮ ਹੋ ਗਈਆਂ। ਤੇ ਉਹਨਾਂ ਵਾਸਤੇ ਸਾਡਾ ਨੀ ਗਰੀਸ ਬਣਾਇਆ ਹੋਇਆਗਾ। ਗੋਡਿਆਂ ਤੇ ਲਾਓ, ਦਰਦ ਤੋਂ ਛੁਟਕਾਰਾ ਪਾਓ।
ਠੀਕ ਹੈ।
ਠੀਕ ਹੈ। ਹਾਂ, ਤੇ ਉਸ ਤੋਂ ਬਾਅਦ ਆਹ ਸਾਡੇ ਕੋਲ ਲੰਗਸੀ ਹੈ।
ਇਹ ਕੀ ਹੈ ਜੀ?
ਇਹ ਲੰਗਸੀ, ਜਿੰਨੂੰ ਮਰਜੀ ਖਾਂਸੀ, ਸਾਹ, ਦਮਾ ਕੁਝ ਵੀ ਹੋਵੇ, ਮੈਂ ਕਹਿੰਦਾ ਫਰੂਕੀ ਸਾਹਿਬ ਜੜ ਚੋਂ ਚੱਕ ਦਿੰਦਾ ਹੈ।
ਠੀਕ ਹੈ। ਅੱਛਾ।
ਇੰਨੀ ਇੰਨੀ ਬਲਗਮ ਲੋਕਾਂ ਦੇ ਅੰਦਰੋਂ ਨਿਕਲੀ ਹੈ।
ਠੀਕ ਹੈ।
ਕਿ ਕਿੰਨੀ ਹਜ਼ਾਰਾਂ ਡੱਬੀਆਂ ਮੈਂ ਇਹ ਲੋਕਾਂ ਨੂੰ ਦੇ ਚੁੱਕਿਆ, ਪਰ ਬਾਬੇ ਦੀ ਕਿਰਪਾ ਹੈ ਕਿ ਅੱਜ ਤੇ ਕਿਸੇ ਨੇ ਮੈਨੂੰ ਇਹ ਨਹੀਂ ਫੋਨ ਕਰਿਆ ਕਿ ਬਾਈ ਜੀ ਤੇਰੇ ਇਹਨੇ ਦਵਾਈ ਨਹੀਂ ਕੰਮ ਨਹੀਂ ਕੀਤਾ। ਵੀ ਦਵਾਈ ਨਹੀਂ ਹੈਗੀ, ਹੈਲਥ ਸਪਲੀਮੈਂਟ ਹੈ। ਤੇ ਮਹਾਰਾਜ ਦੀ ਕਿਰਪਾ ਨਾਲ ਜਿਹਨੂੰ ਦਿੰਨੇ ਆ ਉਹ ਖੁਸ਼ ਹੋ ਕੇ ਜਾਂਦਾ, ਕਹਿੰਦਾ ਯਾਰ ਬਾਈ ਸ਼ੁਕਰ ਹੈ ਤੇਰਾ, ਸ਼ੁਕਰਾਨਾ ਸ਼ੁਕਰਾਨਾ ਮਹਾ ਵਾਹਿਗੁਰੂ ਦਾ ਕਰ ਯਾਰ।
ਜੀ ਜੀ।
ਉਸ ਤੋਂ ਬਾਅਦ ਮੇਰੇ ਕੋਲ ਇਹ ਗਿਆ ਬੈਲੀ ਬਟਨ, ਬਹੁਤ ਮੇਰੇ ਭੈਣ ਭਰਾ ਇਹ ਬੈਲੀ ਬਟਨ ਧੁੰਨੀ ਵਾਲਾ ਗਰੀਸ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ।
ਇਹ ਕੀ ਹੈ ਜੀ?
ਇਹਦੇ ਦੋ ਮਾੜਾ ਜਿਹਾ ਕਣਕ ਦੇ ਦਾਣੇ ਜਿੰਨੀ ਦੀ ਮਸਾਜ ਕਰੋ ਰਾਤ ਨੂੰ ਸੌਣ ਲੱਗੇ ਨਾਭੀ ਸਾਫ਼ ਕਰਕੇ, ਮੈਂ ਕਹਿੰਦਾ ਹਜ਼ਾਰਾਂ ਇਹਦੇ ਫਾਇਦੇ ਨੇ।
ਠੀਕ ਹੈ।
ਉਸ ਤੋਂ ਬਾਅਦ ਇਹ ਆ ਗਿਆ ਡਾਈਜੈਸਟ, ਜਿਹਦਾ ਵਿਆਹਾਂ ਸ਼ਾਦੀਆਂ 'ਚ ਜਾ ਕੇ ਮਤਲਬ ਉਹੀ ਗੱਲ ਵਿਆਹ ਵਾਲੀ, ਜਿਹਨੇ ਜ਼ਿਆਦਾ ਖਾ ਪੀ ਲਿਆ।
ਠੀਕ ਹੈ।
ਠੀਕ ਹੈ, ਉਹਨਾਂ ਤੋਂ ਫਿਰ ਐਕਚੁਅਲ ਕੀ ਮਿੱਠਾ ਪਹਿਲਾਂ ਤਾਂ ਮਿੱਠੇ ਨੇ ਪੇਟ ਭਰ ਲਿਆ, ਫਿਰ ਉੱਪਰ ਦੀ ਹੋਰ ਖਾਣਾ ਖਾ ਲਿਆ, ਚਾਵਲ ਖਾ ਲਏ, ਕੁਝ ਹੋਰ ਚੀਜ਼ਾਂ ਤਲੀਆਂ ਹੋਈਆਂ ਚੀਜ਼ਾਂ ਖਾ ਲਈਆਂ, ਉਹ ਫਿਰ ਉਹ ਕਹਿੰਦਾ ਹਾਜ਼ਮ ਨਹੀਂ ਹੁੰਦਾ। ਮੈਂ ਕਹਿੰਦਾ ਭਾਈ ਇਹ ਡਾਈਜੈਸਟ ਲੈ ਲੈ, ਦੋ ਬੂੰਦਾਂ ਸਿੱਟ, ਅੱਧੇ ਘੰਟੇ ਬਾਅਦ ਤੇਰਾ ਖਾਣਾ ਹਾਜ਼ਮ।
ਕੀ ਬਾਤ!
ਉਹ ਵੀ ਰੱਖਿਆ ਹੋਇਆ ਆਪਣੇ ਕੋਲੇ।
ਜੀ ਜੀ ਜੀ
ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਵੈਰੀਕੋਜ਼, ਜਿਹਨੂੰ ਸਿਆਟਿਕਾ ਪੇਨ, ਯੂਰਿਕ ਐਸਿਡ, ਇਹਦੀ ਸਮੱਸਿਆ, ਉਹਦੇ ਵਾਸਤੇ ਵੀ ਇਹ ਰੱਖਿਆ ਹੋਇਆ।
ਠੀਕ ਹੈ।
ਇਸ ਤਰ੍ਹਾਂ ਕਰਕੇ ਸਾਡੇ ਕੋਲੇ ਕਾਫੀ ਪ੍ਰੋਡਕਟ ਹੈ। ਇਹ ਕੈਲਸ਼ੀਅਮ ਵਿਟਾਮਿਨ ਡੀ ਹੈ, ਜਿਨ੍ਹਾਂ ਦੇ ਵਿੱਚ ਕੈਲਸ਼ੀਅਮ ਵਿਟਾਮਿਨ ਡੀ ਘਟ ਜਾਂਦਾ ਹੈ, ਸਰੀਰ 'ਚ ਦਰਦਾਂ ਰਹਿੰਦੀਆਂ, ਉਹਨਾਂ ਤੇ ਵੀ ਇਹ ਕੰਮ।
ਠੀਕ ਹੈ, ਜੀ ਜੀ ਜੀ
ਹਾਂ, ਸਾਡੇ ਦੋ ਸੈਂਟਰ ਹੈ ਇੱਕ ਸਾਡਾ ਮੋਹਾਲੀ ਸੈਂਟਰ ਹੈ, ਫੇਸ 2, ਮਦਨਪੁਰ ਚੌਂਕ, ਸ਼ੀਤਲਾ ਮਾਤਾ ਮੰਦਿਰ ਦੇ ਨਾਲ, ਮਦਨਪੁਰ ਪਿੰਡ ਦੀ ਮਾਰਕੀਟ ਹੈ।
ਠੀਕ ਹੈ।
ਉਹਦੇ ਸ਼ੀਤਲਾ ਮਾਤਾ 14 ਨੰਬਰ ਸ਼ੋਰੂਮ ਉੱਤੇ। ਦੂਸਰਾ ਸੈਂਟਰ ਹੈ ਬਰਨਾਲੇ, ਸੇਖਾ ਰੋਡ, 9 ਨੰਬਰ ਗਲੀ, ਗਲੀ 'ਚ ਅੰਦਰ ਨਹੀਂ ਵੜਨਾ, ਮੇਨ ਸੜਕ ਦੇ ਉੱਪਰ ਹੀ ਹੈ।
ਠੀਕ
ਠੀਕ ਹੈ, ਨਾਮਧਾਰੀ ਫਲੈਕਸ ਵਾਲਿਆਂ ਦੇ ਨਾਲ।
ਠੀਕ ਹੈ।
ਠੀਕ ਹੈ, ਬਸ ਇਹ ਮੇਰੇ ਦੋ ਐਡਰੈਸ। ਹਾਂ, ਕਿਸੇ ਨੂੰ ਆਨਲਾਈਨ ਦੀ ਜ਼ਰੂਰਤ ਪਵੇ ਤਾਂ ਆਨਲਾਈਨ ਸਾਡੇ WhatsApp number ਚੱਲਦੇ ਹੈ, ਉਹਤੇ ਆਪਣਾ ਐਡਰੈਸ ਭੇਜੇ, ਅਸੀਂ ਉਹਨਾਂ ਨੂੰ ਸਕੈਨਰ ਪਾ ਦਿਆਂਗੇ, ਪੇਮੈਂਟ ਕਰਾ ਕੇ ਅਸੀਂ ਉਹਨਾਂ ਨੂੰ ਕੋਰੀਅਰ ਕਰਾ ਦਈਦਾ।
ਠੀਕ ਹੈ,
ਦੇਸ਼ ਵਿਦੇਸ਼ ਵਿੱਚ ਸਾਰੀ ਜਗ੍ਹਾ ਜਾਂਦਾ, ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ ਕੰਟਰੀਆਂ 'ਚ ਨਹੀਂ ਜਾਂਦਾ ਤੇ ਬਾਕੀ ਵੱਡੇ ਵੱਡੇ ਸ਼ਹਿਰਾਂ 'ਚ, ਦੇਸ਼ਾਂ 'ਚ ਸਾਰਿਆਂ 'ਚ ਜਾਂਦਾ।